ਦੋਰਾਹਾ ਸ਼ਹਿਰ ਅਤੇ ਇਲਾਕਾ ਨਿਵਾਸੀਆਂ ਨੂੰ ਚੋਰੀ ਦੀਆਂ ਵਾਰਦਾਤਾਂ ਤੋਂ ਮਿਲ ਸਕਦੀ ਹੈ ਰਾਹਤ, ਜਿਸ ਦੀ ਜਾਣਕਾਰੀ ਡੀਐਸਪੀ ਪਾਇਲ ਦੀਪਕ ਰਾਏ ਵੱਲੋਂ ਦਿੱਤੀ ਗਈ। ਦੀਪਕ ਰਾਏ ਨੇ ਕਿਹਾ ਕਿ ਪਿਛਲੇ ਦਿਨੀ ਦੋਰਾਹਾ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ, ਜਿਸ ਤੋਂ ਆਮ ਪਬਲਿਕ ਪਰੇਸ਼ਾਨ ਸੀ, ਉੱਥੇ ਹੀ ਪੁਲਿਸ ਦੇ ਨੱਕ ਵਿੱਚ ਵੀ ਚੋਰਾਂ ਵੱਲੋਂ ਦਮ ਕਰ ਦਿੱਤਾ ਗਿਆ ਸੀ। ਪੁਲਿਸ ਵੱਲੋਂ ਸਖਤ ਮਿਹਨਤ ਦੇ ਸਦਕਾ ਪੁਲਿਸ ਨੇ ਅਜਿਹੇ ਚੋਰ ਗਿਰੋਹ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ, ਜੋ ਦੋਰਾਹਾ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਇਹ ਐਕਚੁਅਲੀ ਸ਼ਹਿਰ ਦੇ ਵਿੱਚ ਨਾ ਕੁਝ ਦਿਨਾਂ ਤੋਂ ਚੋਰੀਆਂ ਦਾ ਰੁਝਾਨ ਵੱਧ ਰਿਹਾ ਸੀ। ਜਿਵੇਂ ਆਪਾਂ ਨੂੰ ਪਤਾ, ਅੱਜ ਕੱਲ੍ਹ ਸਰਦੀ ਦੇ ਦਿਨਾਂ ਦੇ ਵਿੱਚ ਨਾ ਕੁਝ ਵਿਆਹ ਸ਼ਾਦੀਆਂ ਕਰਕੇ ਲੋਕ ਬਾਹਰ ਚਲੇ ਜਾਂਦੇ ਨੇ ਅਤੇ ਘਰ ਬੰਦ ਕਰ ਜਾਂਦੇ ਆ। ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਦਾ ਇੱਕ ਮੋਡਸ ਆਪਰੈਂਡੀ ਇਹ ਸੀ ਵੀ ਬੰਦ ਘਰਾਂ ਦੇ ਵਿੱਚ ਇਹ ਚੋਰੀਆਂ ਕਰਦੇ ਸੀ ਅਤੇ ਇਹਨਾਂ 'ਚ ਅਸੀਂ ਦੋ ਅਰੈਸਟ ਕਰ ਲਏ ਨੇ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਅਤੇ ਉਮੀਦ ਆ ਸਾਨੂੰ ਜਿਹੜੀ ਇਹਨਾਂ ਤੋਂ ਰਿਕਵਰੀ ਹੋ ਜਾਊਗੀ ਸਾਰੀ, ਅਤੇ ਬਾਕੀ ਦੋਵਾਂ 'ਤੇ ਵੀ ਰੇਡ ਜਾਰੀ ਆ, ਉਹਨਾਂ ਨੂੰ ਵੀ ਛੇਤੀ ਅਰੈਸਟ ਕੀਤਾ ਜਾਊਗਾ।
ਕੀ ਇਹਨਾਂ ਤੇ ਪਹਿਲਾਂ ਵੀ ਪਰਚੇ ਨੇ?
ਇਹਨਾਂ ਦੇ ਇੱਕ ਬੰਦੇ ਦੇ ਪਹਿਲਾਂ ਪਰਚੇ ਹੈਗੇ ਨੇ, ਦੋ ਪਰਚੇ ਰਜਿਸਟਰ ਨੇ ਪਹਿਲਾਂ ਇੱਕ ਬੰਦੇ ਦੇ।
ਠੀਕ, ਮਤਲਬ ਪਹਿਲਾਂ ਵੀ ਉਹ ਚੋਰੀਆਂ ਹੀ ਕਰਦਾ?
ਹਾਂ, ਹੈਬਚੁਅਲ ਹੈਬਚੁਅਲ।
ਠੀਕ ਹੈ ਜੀ। ਹੁਣ ਤੱਕ ਰਿਕਵਰ ਕੀ ਹੋਇਆ ਜੀ ਇਹਨਾਂ ਤੋਂ?
ਫਿਲਹਾਲ ਅੱਜ ਰਿਮਾਂਡ ਲਿਆ, ਹਜੇ ਕੱਲ੍ਹ ਅਰੈਸਟ ਪਾਈ ਸੀਗੀ।
ਠੀਕ ਹੈ।
ਰਿਮਾਂਡ ਤੋਂ ਬਾਅਦ ਅੱਜ ਰਿਕਵਰੀ ਹੋਊਗੀ।
ਠੀਕ ਹੈ। ਕੀ ਲੱਗਦਾ ਤੁਹਾਨੂੰ ਵੀ ਜਿਹੜੇ ਚਾਰ ਬੰਦੇ ਫੜੇ ਨੇ, ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੇ, ਉਹਨਾਂ ਨੂੰ ਰੋਕ ਲੱਗ ਜੂਗੀ?
ਠੱਲ ਪਊਗੀ, ਹਾਂ, ਕਾਫੀ ਠੱਲ ਪਊਗੀ। ਦੇਖੋ, ਜਦੋਂ ਪੁਲਿਸ ਐਕਟਿਵ ਹੁੰਦੀ ਆ ਜਾਂ ਪ੍ਰੋ ਐਕਟਿਵ ਹੁੰਦੀ ਆ ਤੇ ਇਹਨਾਂ ਚੀਜ਼ਾਂ ਦਾ ਅਸਰ ਤਾਂ ਪੈਂਦਾ ਆ। ਹੁਣ ਜਿਵੇਂ ਚਾਰ ਬੰਦੇ ਨੇ, ਦੋ ਅਰੈਸਟ ਹੋ ਗਏ, ਦੋ ਘਰੋਂ ਭੱਜੇ ਹੋਏ ਨੇ, ਅਤੇ ਇਸ ਦੇ ਨਾਲ ਬਾਕੀ ਚੋਰਾਂ ਨੂੰ ਵੀ ਕੰਨ ਹੋ ਜਾਂਦੇ ਨੇ ਵੀ ਪੁਲਿਸ ਨੂੰ ਮੁਸਤੈਦ ਆ, ਅਤੇ ਇਸ ਕਰਕੇ ਚੋਰੀਆਂ ਦੇ ਵਿੱਚ ਕਾਫੀ ਜ਼ਿਆਦਾ ਘਾਟਾ ਹੋਊ।
ਇਹ ਬੇਸਿਕਲੀ ਦੋਰਾਹੇ ਦੇ ਰਹਿਣ ਵਾਲੇ ਨੇ ਜੀ?
ਇਹ ਦੋਰਾਹੇ ਦੇ ਰਹਿਣ ਵਾਲੇ ਨੇ, ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।